ਚਾਹੁੰਦਾ ਹਾਂ ਕਿ ਅੱਜ ਤੋਂ 5-6 ਮਹੀਨੇ ਪਹਿਲਾਂ ਮੈਨੂੰ ਬਹੁਤ ਟੈਲੀਫੋਨ ਆਉਂਦੇ ਹੁੰਦੇ ਸੀ, ਪਰ ਹੁਣ ਕੋਈ ਟੈਲੀਫੋਨ ਨਹੀਂ ਆਇਆ। ਇਹ ਜਿਹੜਾ ਕਿਉਂਕਿ ਮੇਰੇ ਮਗਰ ਕਾਰਾਂ ਲੱਗਦੀਆਂ ਰਹਿੰਦੀਆਂ ਸੀ, ਮੈਂ ਫੋਟੋਆਂ ਸਾਰੀਆਂ ਅਬਦੁਮੀ ਰਾਣਾ ਜੀ ਐਸਐਸਪੀ ਤਰਨਤਾਰਨ ਨੂੰ ਦਿਖਾ ਕੇ ਵੀ ਆਇਆ ਵਾਂ। ਉਹਨਾਂ ਮੇਰੇ ਗਨਮੈਨ ਵਾਪਸ ਲੈ ਲਏ ਸੀ। ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਵੀ ਗਿਆ, ਤਿੰਨ ਵਾਰੀ ਗਿਆ, ਮੇਰਾ ਬੇਟਾ ਵੀ ਗਿਆ ਉਹਨਾਂ ਕੋਲ, ਸਾਰਿਆਂ ਨੇ ਆਖਿਆ, ਐਸਪੀਡੀ ਨੇ ਵੀ ਆਖਿਆ ਵੀ ਇਹਨਾਂ ਨੂੰ ਗਨਮੈਨ ਦਿਓ, ਹਰ ਇਨਸਾਨ ਨੇ ਆਖਿਆ ਇਹਨਾਂ ਨੂੰ ਗਨਮੈਨ ਦਿਓ, ਪਰ ਉਹਨਾਂ ਨੇ ਕੋਈ ਨਹੀਂ ਸੁਣੀ ਕਿਸੇ ਦੀ। ਇਸ ਕਰਕੇ ਇਹ ਜੋ ਗੱਲਾਂ ਹੋ ਰਹੀਆਂ ਵਾ, ਇਹ ਜੋ ਵੀ ਅੱਜ ਦਿਨ ਤੱਕ ਇੱਥੇ ਪੰਜਾਬ 'ਚ ਵਾਪਰਿਆ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਭ ਕੁਛ ਇਹੋ ਕਰਾ ਰਹੇ ਆ।
ਚੋਪੜਾ ਸਾਹਿਬ, ਕੀ ਮੰਗ ਕੀ ਕਰਦੇ ਨੇ?
ਅਸੀਂ ਇਹੋ ਕਰਦੇ, ਆਪਣੀ ਸੁਰੱਖਿਆ ਦੀ ਮੰਗ ਕਰਦੇ ਹਾਂ, ਸੁਰੱਖਿਆ ਦੀ ਮੰਗ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਕੋਲੋਂ।
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਵੱਡੇ ਭਰਾ ਪ੍ਰਦੀਪ ਕੁਮਾਰ ਚੋਪੜਾ ਜੀ, ਸਾਡਾ ਛੋਟਾ ਵੀਰ ਦਾਰਾ ਚੋਪੜਾ ਜੀ, ਜਿਨ੍ਹਾਂ ਦੇ ਘਰ ਤੇ ਕੱਲ੍ਹ ਫਾਇਰਿੰਗ ਕੀਤੀ ਗਈ ਆ। ਕਿਉਂਕਿ ਤੁਸੀਂ ਸਾਰੇ ਹੀ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਆ ਬਦ ਤੋਂ ਬਦਤਰ ਹੋ ਚੁੱਕੀ ਹੈ। ਅੱਜ ਕੋਈ ਵੀ ਆਮ ਨਾਗਰਿਕ ਕਹਿ ਲਈਏ, ਕੋਈ ਵਪਾਰੀ ਕਹਿ ਲਈਏ, ਕਾਰੋਬਾਰੀ ਕਹਿ ਲਈਏ, ਬਿਜ਼ਨਸਮੈਨ ਕਹਿ ਲਈਏ, ਕੋਈ ਵੀ ਸੁਰੱਖਿਅਤ ਨਹੀਂ ਹੈਗਾ। ਹਰ ਇੱਕ ਕਾਰੋਬਾਰੀ ਨੂੰ ਅੱਜ ਫਿਰੌਤੀਆਂ ਦੇ ਫੋਨ ਆ ਰਹੇ ਨੇ। ਜੇ ਉਹ ਅੱਗੋਂ ਕੋਈ ਨਾ ਨਿੰਮ ਕਰਦੇ ਨੇ ਤੇ ਫਿਰ ਉਹਨਾਂ ਦੇ ਘਰਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ। ਮੈਂ ਸਮਝਣਾ ਕਿ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ, ਕੋਈ ਇਹਨਾਂ ਦੇ ਕੋਲ ਕੰਟਰੋਲ ਨਹੀਂ ਹੈਗਾ। ਅੱਜ ਨਸ਼ਾ ਜਿਹੜਾ ਵਾ ਬੜੀ ਬੁਰੀ ਤਰ੍ਹਾਂ ਵੱਧ ਚੁੱਕਾ, ਲੋਕਾਂ ਦੇ ਘਰਾਂ ਤੱਕ ਜਿਹੜਾ ਨਸ਼ਾ ਉਹ ਪਹੁੰਚ ਗਿਆ। ਪਹਿਲਾਂ ਦੇ ਲੋਕ ਨਸ਼ਾ ਕਿਤੇ ਬਾਹਰ ਲੈਣ ਜਾਂਦੇ ਸੀ, ਅੱਜ ਹੋਮ ਡਿਲੀਵਰੀ ਹੋ ਰਹੀ ਆ, ਘਰਾਂ ਦੇ ਵਿੱਚ ਨਸ਼ਾ ਦਿੱਤਾ ਜਾ ਰਿਹਾ। ਤੇ ਉਹ ਜਿਹੜੇ ਨਸ਼ੇੜੀ ਨੇ, ਜਦੋਂ ਉਹਨਾਂ ਦਾ ਨਸ਼ੇ ਦਾ ਕੰਮ ਪੂਰਾ ਨਹੀਂ ਹੁੰਦਾ, ਫਿਰ ਉਹ ਚੋਰੀਆਂ ਵਾਲੇ ਪਾਸੇ ਤੁਰ ਪੈਂਦੇ ਨੇ, ਫਿਰ ਚੋਰੀਆਂ ਤੋਂ ਅੱਗੇ ਗੈਂਗਸਟਰਾਂ ਵਾਲੇ ਪਾਸੇ ਤੁਰ ਪੈਂਦੇ ਨੇ, ਫਿਰੌਤੀਆਂ ਮੰਗਣ ਵਾਲੇ ਪਾਸੇ ਤੁਰ ਪੈਂਦੇ ਨੇ। ਮੈਂ ਸਮਝਣਾ ਕਿ ਅੱਜ ਬੜਾ ਦੁੱਖ ਆ, ਅੱਜ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਬਣ ਚੁੱਕਾ ਕਿ ਜਿਹੜਾ ਪਿੱਛੇ ਅੱਤਵਾਦ ਦਾ ਸਮਾਂ ਅਸੀਂ ਹੰਢਾਇਆ, ਉਹਦੇ ਨਾਲੋਂ ਵੀ ਭੈੜੇ ਦਿਨ ਅੱਜ ਜਿਹੜੇ ਪੰਜਾਬ ਦੇ ਉਹ ਵਿੱਚ ਆ ਗਏ ਨੇ। ਮੈਂ ਸਮਝਣਾ ਕਿ ਇਹ ਸਰਕਾਰ ਨੂੰ ਜਿਹੜਾ ਵਾ ਕੋਈ ਹੱਕ ਨਹੀਂ ਹੈਗਾ ਪੰਜਾਬ ਦੇ ਵਿੱਚ ਹੁਣ ਰਾਜ ਕਰਨ ਦਾ। ਇਹਨਾਂ ਨੂੰ ਆਪਣੇ ਆਪ ਹੀ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ ਤੇ ਹੋਰ ਕੋਈ ਚੰਗੀ ਪਾਰਟੀ ਆਵੇ ਜਿਹੜਾ ਕਿ ਇਹਨਾਂ ਸਾਰੇ ਕੰਮਾਂ ਦਾ ਜਿਹੜਾ ਖਾਤਮਾ ਕਰ ਸਕੇ ਤੇ ਸਾਡੇ ਪੰਜਾਬ ਦੇ ਜਿਹੜੇ ਲੋਕ ਆ ਉਹ ਅਮਨ ਸ਼ਾਂਤੀ ਨਾਲ ਰਹਿ ਸਕਣ, ਆਪਣਾ ਕਾਰੋਬਾਰ ਕਰ ਸਕਣ। ਇਹੋ ਜਿਹੇ ਵੇਖੋ ਚੋਪੜਾ ਸਾਹਿਬ ਵਰਗੇ ਇਨਸਾਨ, ਇੱਕ ਸ਼ਰੀਫ ਆਦਮੀ, ਜਿਹੜੇ ਕਿ ਕਦੇ ਵੀ ਕਿਸੇ ਦੇ ਨਾਲ ਇਹਨਾਂ ਨੇ ਕੋਈ ਮਾੜੀ ਗੱਲ ਨਹੀਂ ਕੀਤੀ, ਕਦੇ ਮੂੰਹ ਚੋਂ ਮਾੜਾ ਲਫ਼ਜ਼ ਨਹੀਂ ਬੋਲਿਆ, ਤੇ ਇਹੋ ਜਿਹੇ ਬੰਦਿਆਂ ਨੂੰ ਵੀ ਧਮਕੀਆਂ ਆਉਣ, ਫਿਰੌਤੀਆਂ ਦੇ ਫੋਨ ਆਉਣ, ਤੇ ਮੈਂ ਸਮਝਦਾ ਫਿਰ ਕਿਹੜਾ ਇਨਸਾਨ ਇੱਥੇ ਸੁਰੱਖਿਅਤ ਪੰਜਾਬ ਦੇ ਵਿੱਚ? ਬੜਾ ਦੁੱਖ ਆ। ਮੈਂ ਜਿੱਥੇ ਪੰਜਾਬ ਸਰਕਾਰ ਨੂੰ ਤੇ ਕੀ ਇਹਨਾਂ ਨੇ ਕਰਨਾ, ਪੁਲਿਸ ਅਫਸਰਾਂ ਨੂੰ ਬੇਨਤੀ ਕਰਦਾ ਕਿ ਥੋੜ੍ਹਾ ਬਹੁਤਾ ਤੁਹਾਡੇ 'ਚ ਜੇ ਇਨਸਾਨੀਅਤ ਹੈਗੀ ਆ ਤੇ ਇਹੋ ਜਿਹੇ ਬੰਦਿਆਂ ਦਾ ਅਸੀਂ ਧਿਆਨ ਰੱਖੀਏ, ਜਿਹੜੇ ਕੋਈ ਸਾਡੇ ਕੀ ਆਪਣੀ ਕੋਈ ਦਰਖਾਸਤ ਲੈ ਕੇ ਜਾਂਦੇ ਨੇ, ਫਰਿਆਦ ਲੈ ਕੇ ਜਾਂਦੇ ਨੇ, ਜਿਨ੍ਹਾਂ ਨੂੰ ਅੱਜ ਫਿਰੌਤੀਆਂ ਦੇ ਫੋਨ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਦਾ ਅਸੀਂ ਧਿਆਨ ਕਰੀਏ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਮੈਂ ਪੁਲਿਸ ਅਫਸਰਾਂ ਨੂੰ ਇਹ ਬੇਨਤੀ ਕਰਦਾ, ਨਹੀਂ ਤੇ ਸਾਨੂੰ ਫਿਰ ਕੋਈ ਨਾ ਕੋਈ ਹੋਰ ਐਕਸ਼ਨ ਲੈਣਾ ਪਊਗਾ, ਫਿਰ ਇਹਨਾਂ ਦੀਆਂ ਸ਼ਿਕਾਇਤਾਂ ਕਰਨੀਆਂ ਪੈਣਗੀਆਂ, ਫਿਰ ਨਾ ਕੱਲ੍ਹ ਨੂੰ ਸਾਨੂੰ ਕਹਿਣ ਕਿ ਸਾਡੀਆਂ ਸ਼ਿਕਾਇਤਾਂ ਕੀਤੀਆਂ ਨੇ। ਅਸੀਂ ਭਰਾਵਾਂ ਦੇ ਨਾਲ ਆ, ਅਸੀਂ ਜਨਤਾ ਦੇ ਨਾਲ ਆ। ਜਿੱਥੇ ਕਿਤੇ ਵੀ ਕੋਈ ਗਲਤ ਕੰਮ ਹੁੰਦਾ, ਕਿਸੇ ਨਾਲ ਧੱਕਾ ਹੁੰਦਾ, ਭਾਵੇਂ ਇਹ ਸਾਡਾ ਭਰਾ ਕਾਂਗਰਸ ਪਾਰਟੀ ਦੇ ਵਿੱਚ ਆ, ਪਰ ਸਾਡਾ ਇਹਨਾਂ ਪਰਿਵਾਰਕ ਸੰਬੰਧ ਆ, ਭਰਾਵਾਂ ਵਾਲਾ ਪਿਆਰ ਆ। ਇਹਦੇ ਨਾਲ ਹੀ ਨਹੀਂ, ਜਿੱਥੇ ਕਿਤੇ ਵੀ ਭਾਵੇਂ ਕੋਈ ਵੀ ਕਿਸੇ ਪਾਰਟੀ ਨਾਲ ਵੀ ਸੰਬੰਧ ਹੋਊਗਾ, ਜੇ ਕਿਸੇ ਨਾਲ ਧੱਕਾ ਹੋਊਗਾ, ਕਿਸੇ ਨਾਲ ਬੇਇਨਸਾਫੀ ਹੋਊਗੀ, ਅਸੀਂ ਇਨਸਾਨੀਅਤ ਤੌਰ ਤੇ ਉਹ ਭਰਾ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਮੰਨਾ ਸਾਹਿਬ, ਜਿਸ ਤਰ੍ਹਾਂ ਲੋਕਾਂ ਨੇ
ਗੱਲ ਕਰਨ ਵਾਪਸ ਵਾਲੀ ਗੱਲ ਨਹੀਂ ਕਰਨੀ।
ਹਾਂਜੀ
ਵੱਡਾ ਬਹੁਮਤ ਜਿਹੜਾ ਦੇ ਕੇ ਇਸ ਪਾਰਟੀ ਨੂੰ ਜਿਤਾਇਆ ਸੀਗਾ, ਜਿਸ ਤਰ੍ਹਾਂ ਦੇ ਅੱਜ ਹਾਲਾਤ ਨੇ, ਕੀ ਕਿਸ ਤਰੀਕੇ ਨਾਲ ਸੁਧਾਰ ਹੋ ਸਕਦਾ ਕਿ ਜਿਹੜਾ ਪੰਜਾਬ ਦੇ ਲੋਕ ਜਿਹੜੇ ਆ ਇਹਨਾਂ ਹਾਲਾਤਾਂ ਤੋਂ ਬਾਹਰ ਹੋ ਸਕਣ?
ਜੀ, ਅੱਜ ਪੰਜਾਬ ਦੇ ਲੋਕ ਪਛਤਾ ਰਹੇ ਨੇ ਕਿ ਅਸੀਂ ਕਿਸ ਚਾਅ ਦੇ ਨਾਲ, ਕਿਸ ਆਸ ਦੇ ਨਾਲ ਇਹਨਾਂ ਲੋਕਾਂ ਨੂੰ MLA ਬਣਾਇਆ ਕਿ ਸ਼ਾਇਦ ਪੰਜਾਬ ਦੇ ਵਿੱਚ ਕੋਈ ਬਦਲਾਅ ਆਊਗਾ, ਪੰਜਾਬ ਸਾਡਾ ਤਰੱਕੀ ਕਰੂਗਾ। ਜੋ ਕੁਝ ਇਹਨਾਂ ਨੇ ਝੂਠ ਬੋਲਿਆ ਸੀ, ਵਾਅਦੇ ਕੀਤੇ ਸੀ, ਰੰਗਲਾ ਪੰਜਾਬ ਬਣਾ ਦਿਆਂਗੇ, ਕਰਜ਼ਾ ਮੁਕਤ ਪੰਜਾਬ ਬਣਾ ਦਿਆਂਗੇ, ਨਸ਼ਾ ਮੁਕਤ ਪੰਜਾਬ ਬਣਾ ਦਿਆਂਗੇ, ਅੱਜ ਉਹ ਸਾਰੀਆਂ ਹੀ ਗੱਲਾਂ ਫੇਲ ਹੋ ਚੁੱਕੀਆਂ ਨੇ। ਉਹ ਸਾਰੇ ਕੰਮ ਜਿਹੜੇ ਨੇ ਖਤਮ ਹੋ ਚੁੱਕੇ ਨੇ, ਕੋਈ ਸਰਕਾਰ ਦਾ ਕੰਟਰੋਲ ਨਹੀਂ ਹੈਗਾ। ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰੂੰਗਾ ਪੰਜਾਬ ਦੀ ਜਨਤਾ ਨੂੰ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਪੰਜਾਬ ਤਰੱਕੀ ਕਰੇ, ਸਾਡਾ ਰੰਗਲਾ ਪੰਜਾਬ ਬਣੇ, ਇੱਥੋਂ ਨਸ਼ਾ ਖਤਮ ਹੋਵੇ, ਇੱਥੋਂ ਗੈਂਗਸਟਰ ਖਤਮ ਹੋਣ, ਤੇ ਵੀਰੋ ਸਾਨੂੰ ਫਿਰ ਜੋਗੀ ਵਰਗਾ ਮੁੱਖ ਮੰਤਰੀ ਚਾਹੀਦਾ, ਤਾਂ ਗੱਲ ਬਣਨੀ ਹੈ ਪੰਜਾਬ ਦੇ ਵਿੱਚ। ਇਹ ਮੇਰੀ ਜਨਤਾ ਨੂੰ ਹੱਥ ਜੋੜ ਕੇ ਅਪੀਲ ਹੈ।
ਜਿਹੜੇ ਹਮਲਿਆਂ ਦੀਆਂ ਧਮਕੀਆਂ ਆ ਰਹੀਆਂ, ਉਹਨਾਂ ਬਾਰੇ ਤੁਹਾਡਾ ਕੀ?
ਬੜਾ ਦੁੱਖ ਆ ਜੀ, ਇਹ ਕੋਈ ਗੱਲ ਥੋੜ੍ਹੀ ਬਣਦੀ ਆ ਕਿ ਐਵੇਂ ਹੀ ਜਿਹੜਾ ਮਰਜ਼ੀ ਉੱਠ ਕੇ ਧਮਕੀਆਂ, ਕੋਈ ਈਮੇਲ ਕਰੀ ਜਾਂਦੇ ਨੇ। ਇਹੋ ਜਿਹੇ ਪਵਿੱਤਰ ਸਥਾਨ ਦੇ ਬਾਰੇ ਕੋਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਬੋਲਣੀਆਂ, ਮੈਂ ਸਮਝਦਾ ਕਿ ਬਹੁਤ ਘਟੀਆ ਤੇ ਛੋਟੀ ਸੋਚ ਹੈ।
27 ਦੇ ਵਿੱਚ ਚੋਣਾਂ 'ਚ ਤੇ ਕੀ ਇਹ ਜਿਹੜੀਆਂ ਗੱਲਾਂ ਬਾਤਾਂ ਵਾ ਜਾਂ ਫਿਰੌਤੀਆਂ ਵਾ ਗੈਂਗਸਟਰਾਂ ਦਾ, ਇਹ 'ਤੇ ਜਿਹੜੀ ਨੱਥ ਪਊਗੀ?
ਸਾਡੇ ਕੋਲ ਇੱਕੋ ਹੀ ਮਿਸਾਲ ਆ ਜੀ, ਅਸੀਂ ਹਵਾ 'ਚ ਗੱਲਾਂ ਨਹੀਂ ਕਰਦੇ। ਸਾਡੇ ਕੋਲ ਮਿਸਾਲ ਹੈ ਯੂਪੀ ਦੀ, ਜਿਹੜੀ ਕਿ ਸਭ ਤੋਂ ਇੱਕ ਗੰਦੀ ਸਟੇਟ ਸੀ, ਕ੍ਰਿਮੀਨਲ ਸਟੇਟ ਸੀ। ਅੱਜ ਦੁਨੀਆ ਆਪਣੇ ਹਿੰਦੁਸਤਾਨ ਦੀ ਇੱਕ ਨੰਬਰ ਦੀ ਸਟੇਟ ਆ। ਅੱਜ ਵਪਾਰੀ ਜਿੱਥੇ ਕਿ ਉੱਥੇ ਵੀ ਜਿੱਦਾਂ ਅੱਜ ਪੰਜਾਬ ਯੂਪੀ ਬਣ ਗਿਆ ਨਾ, ਯੂਪੀ ਤੋਂ ਵੀ ਜੇ ਮੈਂ ਕਹੂੰਗਾ ਕਿ ਵੱਧ ਬਣ ਗਿਆ ਜੀ। ਤੇ ਅੱਜ ਯੂਪੀ ਹਿੰਦੁਸਤਾਨ ਦੀ ਇੱਕ ਨੰਬਰ ਦੀ ਸਟੇਟ ਆ। ਅੱਜ ਜਿੰਨੇ ਇੰਡਸਟਰੀਲਿਸਟ ਨੇ ਆਪਣਾ ਕਾਰੋਬਾਰ ਕਰਨ ਵਾਸਤੇ ਯੂਪੀ ਨੂੰ ਤਰਜੀਹ ਦੇ ਰਹੇ ਨੇ, ਯੂਪੀ ਦੇ ਵਿੱਚ ਜਾ ਰਹੇ ਨੇ। ਤੇ ਉੱਥੇ ਜੋਗੀ ਸਾਹਿਬ ਵੱਲੋਂ ਵੀ ਉਹਨਾਂ ਸਨਅਤਕਾਰਾਂ ਨੂੰ, ਉਹਨਾਂ ਵਪਾਰੀਆਂ ਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪੂਰਾ ਵਿਸ਼ਵਾਸ ਦਿਵਾਇਆ ਜਾ ਰਿਹਾ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਆ। ਅੱਜ ਉੱਥੇ ਕੋਈ ਗੈਂਗਸਟਰ, ਕੋਈ ਗੁੰਡਾਗਰਦੀ ਨਹੀਂ ਆ, ਅੱਜ ਉੱਥੇ ਕੋਈ ਕੰਨ 'ਚ ਪਾਇਆ ਨਹੀਂ ਲਟਕਦਾ। ਤੇ ਗੁਰੂ ਕਿਰਪਾ ਕਰੇ ਜੇ ਇੱਥੇ ਵੀ ਬੀਜੇਪੀ ਦੀ ਸਰਕਾਰ ਆਉਂਦੀ ਆ ਤੇ ਇਹ ਪੰਜਾਬ ਵੀ ਇਸੇ ਤਰ੍ਹਾਂ ਜਿਹੜਾ ਵਾ ਉਹ ਰੰਗਲਾ ਪੰਜਾਬ ਬਣਾ ਕੇ ਦੇਵਾਂਗੇ।